ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ lokgeet suhag ਸੁਣਾਵਾਂਗੀ। lokgeet suhag ਵੀ ਕਹਿ ਸਕਦੇ ਹਾਂ, punjabilokgeet ਵੀ ਕਹਿ ਸਕਦੇ ਹਾਂ। ਸੋ ਇਹ ਬਹੁਤ ਹੀ ਪਿਆਰਾ ਇੱਕ lokgeet ਹੈ, ਜਿਸ ਦਾ ਨਾਮ ਹੈ ਨੀਂ ਮੈਂ ਕੰਡੇ ਦੀ ਪੀੜ ਨਾ ਸਹਿਨੀ ਆਂ, ਨੀ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਨੀ ਮੈਂ ਕੰਡੇ ਦੀ ਪੀੜ ਨਾ ਸਹਿਨੀ ਆਂ, ਨੀ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਹੋ ਨੀ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਵੇ ਮੈਂ ਮਾਪਿਆਂ ਦੀ ਇੱਕੋ ਇੱਕ ਧੀ ਵੇ, ਮੇਰਾ ਸਹੁਰੇ ਨਾ ਲੱਗਦਾ ਜੀ ਵੇ। ਹੋ ਮੇਰਾ ਸਹੁਰੇ ਨਹੀਂ ਲੱਗਦਾ ਜੀ ਵੇ। ਨੀ ਮੈਂ ਕੰਡੇ ਦੀ ਪੀੜ ਨਾ ਸਹਿਨੀ ਆਂ, ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਹੋ ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਵੇ ਮੈਂ ਵੀਰਾਂ ਦੀ ਇੱਕੋ ਇੱਕ ਭੈਣ ਵੇ, ਵੀਰਾ ਕੜੀ ਤੇ ਮੈਂ ਉਹਦੀ ਚੈਨ ਵੇ। ਹੋ ਵੀਰਾ ਕੜੀ ਤੇ ਮੈਂ ਉਹਦੀ ਚੈਨ ਵੇ। ਨੀ ਮੈਂ ਕੰਡੇ ਦੀ ਪੀੜ ਨਾ ਸਹਿਨੀ ਆਂ, ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਹੋ ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਵੇ ਮੈਂ ਦੇਵਰ ਦੀ ਇੱਕੋ ਇੱਕ ਭਾਬੀ ਵੇ, ਦੇਵਰ ਤਾਲਾ ਤੇ ਮੈਂ ਉਹਦੀ ਚਾਬੀ ਵੇ। ਹੋ ਦੇਵਰ ਤਾਲਾ ਤੇ ਮੈਂ ਉਹਦੀ ਚਾਬੀ ਵੇ। ਨੀ ਮੈਂ ਕੰਡੇ ਦੀ ਪੀੜ ਨਾ ਸਹਿਨੀ ਆਂ, ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਹੋ ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਵੇ ਮੈਂ ਜੀਜੇ ਦੀ ਇੱਕੋ ਇੱਕ ਸਾਲੀ ਵੇ, ਜੀਜਾ ਰੋਟੀ ਤੇ ਮੈਂ ਉਹਦੀ ਥਾਲੀ ਵੇ। ਹੋ ਜੀਜਾ ਰੋਟੀ ਤੇ ਮੈਂ ਉਹਦੀ ਥਾਲੀ ਵੇ। ਨੀ ਮੈਂ ਕੰਡੇ ਦੀ ਪੀੜ ਨਾ ਸਹਿਨੀ ਆਂ, ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ। ਹੋ ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿੰਦੀ ਆਂ।
ਵੇ ਮੈਂ ਮਾਹੀਏ ਦੀ ਇੱਕੋ ਇੱਕ ਨਾਰ ਵੇ, ਮਾਹੀਆ ਬਿਜਲੀ ਤੇ ਮੈਂ ਉਹਦੀ ਤਾਰ ਵੇ। ਹੋ ਮਾਹੀਆ ਬਿਜਲੀ ਤੇ ਮੈਂ ਉਹਦੀ ਤਾਰ ਵੇ। ਨੀ ਮੈਂ ਕੰਡੇ ਦੀ ਪੀੜ ਨਾ ਸਹਿਨੀ ਆ ਵੇ, ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿਨੀ ਆਂ। ਹੋ ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿਨੀ ਆਂ, ਵੇ ਮੈਂ ਹਰਦਮ ਫੁੱਲਾਂ ਦੇ ਵਿੱਚ ਰਹਿਨੀ ਆਂ।